ਸਮਰਾਲਾ ਦੇ ਵਿੱਚ ਟਰੈਕਟਰ ਟਰਾਲੀ ਲੈ ਕੇ ਜਾ ਰਹੇ ਇੱਕ ਵਿਅਕਤੀ ਦੇ ਟਰੈਕਟਰ ਟਰਾਲੀ ਦੇ ਨਾਲ ਆਹਮੋ ਸਾਹਮਣੇ ਬੱਸ ਦੀ ਟੱਕਰ ਹੋਈ ਹੈ ਤੇ ਟੱਕਰ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਚਾਲਕ ਤੇ ਬੱਸ ਚਾਲਕ ਤੇ ਕੰਡਕਟਰ ਦੇ ਵਿਚਕਾਰ ਟੱਕਰ ਨੂੰ ਲੈ ਕੇ ਝਗੜਾ ਹੋਇਆ ਹੈ ਤੇ ਗੱਲ ਇੰਨੀ ਜ਼ਿਆਦਾ ਵੱਧੀ ਹੈ ਕਿ ਟਰੈਕਟਰ ਚਾਲਕ ਦੀ ਇਸ ਝਗੜੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਮਨਜੀਤ ਸਿੰਘ, ਉਮਰ ਪੰਤਾਲੀ ਸਾਲ, ਵਾਸੀ ਹਰਿਓ ਕਲਾਂ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇ ਰਿਸ਼ਤੇਦਾਰ, ਪਿੰਡ ਵਾਸੀ ਤੇ ਆਲੇ ਦੁਆਲੇ ਇਕੱਠੇ ਹੋ ਗਏ ਤੇ ਇਕੱਠੇ ਹੋਏ ਮ੍ਰਿਤਕ ਦੇ ਰਿਸ਼ਤੇਦਾਰ ਤੇ ਆਲੇ ਦੁਆਲੇ ਤੇ ਲੋਕਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਬੱਸ ਚਾਲਕ ਤੇ ਕੰਡਕਟਰ ਦੇ ਵੱਲੋਂ ਡੰਡਿਆਂ ਦੇ ਨਾਲ ਟਰੈਕਟਰ ਟਰਾਲੀ ਚਾਲਕ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਿਆ ਗਿਆ। ਉੱਥੇ ਇਹ ਮਾਮਲਾ ਸਮਰਾਲਾ ਪੁਲਿਸ ਦੇ ਕੋਲ ਪਹੁੰਚਿਆ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਦੱਸਿਆ ਜਾ ਰਿਹਾ ਹੈ ਕਿ ਢਾਈ ਘੰਟੇ ਬਾਅਦ ਮ੍ਰਿਤਕ ਦੇਹ ਜਿਹੜੀ ਉਹ ਲਿਜਾਈ ਗਈ ਹੈ। ਤਾਂ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਅ, ਟਰੈਕਟਰ ਟਰਾਲੀ ਲੈ ਕੇ ਪਿੰਡ ਬੰਬਾ ਨੂੰ ਜਾ ਰਿਹਾ ਸੀ ਕਿ ਅ, ਜਿੱਥੇ ਇਸ ਦਾ ਝਗੜਾ ਹੋਇਆ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਦੋਰਾਹਾ ਸਾਈਡ ਤੋਂ ਆ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਦੇ ਨਾਲ ਟਰੈਕਟਰ ਟਰਾਲੀ ਦੀ ਟੱਕਰ ਹੋਈ ਹੈ। ਟਰੈਕਟਰ ਟਰਾਲੀ ਅਜੇ ਵੀ ਆਪਣੀ ਸਹੀ ਸਾਈਡ ਤੇ ਹੀ ਖੜੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਟੱਕਰ ਹੁੰਦੀ ਹੈ ਤਾਂ ਟਰੈਕਟਰ ਤਾਂ ਅੱਗੇ ਨਿਕਲ ਜਾਂਦਾ ਹੈ, ਪਰ ਟਰਾਲੀ ਬੱਸ ਦੇ ਨਾਲ ਫਸ ਜਾਂਦੀ ਹੈ। ਇਸੇ ਦਰਮਿਆਨ ਹੀ ਇਹ ਝਗੜਾ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਉਸ ਅ, ਜਿਹੜਾ ਵਿਅਕਤੀ ਹੈ ਮਨਜੀਤ ਸਿੰਘ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਕੋਈ ਸੜਕੀ ਹਾਦਸਾ ਨਹੀਂ ਹੈ, ਬਲਕਿ ਕਤਲ ਕੀਤਾ ਗਿਆ।
ਜੀ ਇਹ ਟਰੈਕਟਰ ਲਈ ਜਾਂਦੇ ਜੀ, ਟਰੈਕਟਰ ਟਰਾਲੀ, ਇਹ ਢਿੱਲੋਂ ਬੱਸ ਆ ਜੀ ਅਮਰੀਕ ਦੀ ਜੀ। ਤੇ ਨਾਮ ਕੀ ਹੈ, ਇਹ ਟਰਾਲੀ ਦੇਖੋ ਜੀ ਮਾੜੀ ਉਧਰ ਨੂੰ ਮਾਰ ਕੇ ਦਿਖਾਓ ਜੀ। ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ, ਬੱਸ ਤੇਜ਼ ਸੀਗੀ, ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਹੈ ਜੀ।
ਬੱਸ ਕਿੱਧਰੋਂ ਆ ਰਹੀ ਸੀ?
ਇਹ ਬੱਸ ਉਧਰੋਂ ਆ ਰਹੀ ਹੈ, ਟਰੈਕਟਰ ਇਧਰੋਂ ਆ ਰਿਹਾ ਸੀ ਚਹਿਲਾਂ ਵੱਲੋਂ ਤੋਂ ਤੇ ਆ ਰਿਹਾ ਇੱਧਰ ਕੀ ਕਹਿੰਦੇ ਉਹਨੇ ਆ ਮੁੰਡਾ ਉਤਰਿਆ, ਉਤਰ ਕੇ ਬੱਸ ਵਾਲਿਆਂ ਨੇ ਵਿੱਚ ਡੰਡੇ ਪਏ ਨੇ, ਦੇਖ ਲਓ ਜੀ ਸ਼ਰੇਆਮ ਆ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ ਨੇ, ਡੰਡੇ ਪੂਰੇ ਮਾਰੇ ਹੋਏ ਨੇ।
ਹੂੰ ਹੂੰ ਹੂੰ
ਉਤਰ ਕੇ ਦੇਖ ਲਓ ਜੀ, ਉਧਰ ਕੈਮਰਾ ਬਾਅਦ ਚ ਕਰ ਲਿਓ ਉਹਨਾਂ ਕੰਨੀ, ਕੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰਿਆ ਜੀ।
ਕੌਣ ਸੀ?
ਤੁਹਾਨੂੰ ਕਦੋਂ ਪਤਾ ਲੱਗਿਆ?
ਵੀਰੇ ਸਾਨੂੰ ਸੱਤ ਵਜੇ ਦੀ ਘਟਨਾ ਹੋਈ ਹੋਈ ਆ, ਸਾਨੂੰ ਅਸੀਂ ਆਏ ਆ ਵੀਰੇ ਹੁਣ ਸਾਢੇ ਅੱਠ ਵਜੇ ਅਸੀਂ ਉਰੇ ਆਏ ਆ ਜੀ।
ਤੇ ਟਰੈਕ
ਸੱਤ ਵਜੇ ਦੀ ਘਟਨਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਜੇ ਕਨੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨੇ ਜੀ।
ਤੇ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ?
ਤੇ ਉਹਦਾ ਬੈਗ ਰਹਿ ਗਿਆ ਹੋਣਾ ਵਿੱਚ ਹੈ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿਣ ਵਾਲਾ?
ਟਰੈਕਟਰ ਵਾਲਾ ਬੰਦਾ ਵੀ ਤੇ ਹਰਿਓਂ ਕਲਾਂ ਦਾ ਹੀ ਆ ਜੀ, ਚਾਚਾ ਜੀ ਮੇਰਾ ਜੀ,
ਅਰੇ,
ਨਾਮ ਕੀ ਹੈ? ਨਾਮ ਕੀ ਹੈ?
ਨਾਮ?
ਮਨਜੀਤ ਸਿੰਘ ਆ ਜੀ।
ਉਮਰ ਕਿੰਨੀ ਕੁ ਆ?
ਉਮਰ ਹੈਗੀ ਆ ਜੀ ਚਾਲੀ ਬਿਆਲੀ ਕੁ ਸਾਲ ਜੀ।
ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਲੱਗਿਆ, ਕੌਣ ਸੀ ਮੁੰਡੇ ਕੀ
ਇਹ ਬੱਸ ਵਾਲੇ ਜੀ ਆਹੀ ਆ ਢਿੱਲੋਂ ਬੱਸ ਵਾਲੇ ਹੀ ਨੇ, ਉਹ ਤਾਂ ਦਾ- ਦਾਖਲ ਹੋ ਗਈ ਜਾ ਕੇ ਸਰਕਾਰੀ ਹਸਪਤਾਲ 'ਚ।
ਇਹਦਾ ਮਤਲਬ ਇਹ ਇਹਦਾ ਮਤਲਬ ਇਹ ਆ ਵੀ ਗੁੰਡਾਗਰਦੀ ਕੀਤੀ ਗਈ।
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਜੀ।
ਨਹੀਂ, ਉਹ ਬੰਦਾ ਮਰ ਗਿਆ?
ਬੰਦਾ ਜੀ ਮੌਕੇ ਤੇ ਹੀ ਪੂਰਾ ਹੋ ਗਿਆ। ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ, ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਏ।
ਹੂੰ
ਦੂਏ ਲੋਟੇ ਹੀ ਉਹਦੇ ਵਿੱਚ ਸ- ਕੁੱਟ ਕੇ ਹੀ ਮਾਰਤਾ ਦੂਏ ਲੋਟੇ ਜੀ। ਬੰਦੇ 'ਚ ਖਬਰ ਜਾਨ ਪ੍ਰਾਣ ਹੁੰਦੀ, ਤੁਸੀਂ ਚੱਕ ਕੇ ਤਾਂ ਲੈ ਜਾਓ, ਚਲੋ ਬੱਸ ਬੱਸ ਵੱਜੀ, ਇਹਦਾ ਨੁਕਸਾਨ ਹੋਇਆ, ਲੋਹਾ ਤਾਂ ਸਿੱਧਾ ਹੋ ਜਾਊਗਾ ਜੀ, ਨੁਕਸਾਨ ਭਰ ਦਿੰਦਾ।
ਮੇਰੀ ਮਿਸਿਸ ਸਰਪੰਚ ਆ, ਮੈਂ ਸਰਪੰਚ ਦੇ ਤੌਰ ਤੇ ਆਇਆ ਜੀ ਇੱਥੇ।
ਹਾਂਜੀ, ਹੂੰ ਹੂੰ ਹੂੰ
ਤੇ ਸਨ ਸਾਡੇ ਪਿੰਡ ਦਾ ਮਨਜੀਤ ਸਿੰਘ ਸੀ, ਪੰਤਾਲੀ ਕੁ ਸਾਲ ਉਮਰ ਆ।
ਹੂੰ ਹੂੰ
ਢਿੱਲੋਂ ਵਾਲਿਆਂ ਦੀ ਬੱਸ ਆ ਰਹੀ ਸੀ ਮਾਦਪੁਰ ਤੋਂ ਕੋਲ।
ਹੂੰ ਹੂੰ।
ਤੇ ਉਹਦੇ ਵਿੱਚ ਟਰਾਲੀ ਤੇ ਜਾ ਰਿਹਾ ਸੀ ਇਹ ਆਪਣਾ।
ਹੂੰ, ਕਿੱਥੇ ਜਾ ਰਿਹਾ ਸੀ?
ਇਹ ਜਾ ਰਿਹਾ ਸੀ ਬੰਬਾਂ ਨੂੰ ਜੀ, ਮੇਰਾ ਖਿਆਲ ਬੰਬਾਂ ਦਾ ਇਹ ਟਰੈਕਟਰ ਚਲਾਉਂਦਾ ਸੀ, ਇਹ ਡਰਾਈਵਰ ਸੀ ਬੰਬਾਂ ਦੀ ਟਰਾਲੀ ਤੇ।
ਹੂੰ।
ਤੇ ਉਹ ਟਰਾਲੀ ਇਹਦੀ ਸਾਈਡ ਤੇ ਆ ਵੈਸੇ।
ਹੂੰ।
ਹਾਂ, ਬੱਸ ਵਿੱਚ ਵਾਲੇ ਨੇ ਬੱਸ ਵਿੱਚ ਮਾਰੀ। ਉਹ ਕਹਿੰਦੇ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਵੀ ਕੁੱਟ ਕੇ ਹੀ ਮਾਰ ਗਏ।
ਹੂੰ।
ਇਹ ਕੁੱਟ ਕੇ ਮਾਰਨ ਦਾ ਮਤਲਬ ਤਾਂ ਇਹੀ ਹੋਇਆ ਵੀ ਜਾਂ ਗੁੰਡਾਗਰਦੀ ਜਾਂ ਮਤਲਬ ਘਾਣ ਕਰਿਆ ਜਿਹੜਾ ਇਹਨਾਂ ਨੇ, ਜਮਾਂ ਹੀ ਬਦਮਾਸ਼ੀ, ਤੇ ਨਾ ਪੁੱਛਿਆ ਆ ਕੇ।
ਹੂੰ
ਬੱਸ ਵਾਲੇ ਨੂੰ ਪੁੱਛਣਾ ਚਾਹੀਦਾ ਸੀ। ਹੁਣ ਲੋਕਲ ਬੱਸ ਆ ਜੀ, ਢਿੱਲੋਂ ਦੀ ਬੱਸ ਆ ਲੋਕਲ, ਉਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕੀ ਗੱਲਬਾਤ ਹੋਈ, ਕੀ ਬਾਤ ਨਾ ਹੀ ਹੋਈ।
ਮ੍ਰਿਤਕ ਜਿਹੜਾ
ਤੇ ਘੱਟੋ ਘੱਟ ਸੱਤ ਵਜੇ ਦੀ ਗੱਲ ਆ, ਸਾਢੇ ਨੌ ਹੋਣੇ ਵਾਲੇ ਨੇ, ਢਾਈ ਘੰਟੇ ਹੋ ਗਏ, ਮੁੰਡੇ ਦੀ ਮੌਤ ਹੋ ਗਈ ਜਦੇ।
ਮ੍ਰਿਤਕ ਦੇ ਘਰ ਚ ਕੌਣ ਕੌਣ ਆ?
ਘਰ ਗੁੱਡੀ ਵਿਆਹੀ ਹੋਈ ਆ, ਮੁੰਡਾ ਬਾਹਰ ਆ ਇਕੱਲਾ ਹੀ ਸੀ।
ਇਕੱਲੇ ਜੀ?
ਹਾਂਜੀ।
ਤੁਸੀਂ ਕਿਵੇਂ ਦੇਖਦੇ ਪਏ ਹੋ ਕਿ ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਗੁੰਡਾਗਰਦੀ ਹੈ ਬੱਸ ਵਾਲਿਆਂ ਦੀ?
ਘਰ ਵਾਲੀ ਦੀ ਡੈਥ ਆਈ ਆ ਵਿਚਾਰੇ ਦੀ। ਗਰੀਬ ਆ ਘਰੋਂ ਬਾਹਰ। ਮੈਂ ਤਾਂ ਇਹ ਚਾਹੁੰਦਾ ਜੀ ਪਰਚਾ ਹੋਣਾ ਚਾਹੀਦਾ ਜਿਹੜੇ ਕੁੱਟ ਕੇ ਮਾਰ ਗਏ।
ਤੇ ਕਿੰਨੀ ਦੇਰ ਲਾਸ਼ ਇੱਥੇ ਪਈ ਰਹੀ ਹੈ?
ਲਾਸ਼ ਢਾਈ ਘੰਟੇ ਪਈ ਉਹ ਆ ਜੇ, ਢਾਈ ਘੰਟੇ ਹੋ ਗਏ, ਸੱਤ ਵਜੇ ਤਾਂ ਕਹਿ ਰਹੇ ਨੇ, ਇਹਦਾ ਮਤਲਬ ਇਹ ਤੋਂ ਪਹਿਲਾਂ ਦੀ ਵੀ ਗੱਲ ਹੋ ਸਕਦੀ ਆ।
ਹੁਣ ਕੀ ਮੰਗ ਕੀ ਆ ਆਪਣੀ?
ਸਾਡੀ ਮੰਗ ਇਹ ਆ ਜੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ।
ਹੂੰ।
ਅਚਾ ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ, ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ, ਬੱਸ ਪਿੱਛੇ ਟਰਾਲੀ 'ਚ ਲੱਗੀ।
ਹੂੰ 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 ਹੂੰ
ਚਲੋ ਇਹ ਨਾਰਮਲ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਇਕ ਕੰਮ ਕੀਤਾ, ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਬੰਦੇ ਦੀ ਜਾਨ ਲੈ ਲਈ ਜੀ।
ਹੂੰ ਹੂੰ
ਹੁਣ ਇਹ ਆਪਾਂ ਸੋਚੋ, ਇਸ ਵਸਦੇ ਪੰਜਾਬ ਦੇ ਵਿੱਚ ਆਹ ਕੰਮ ਜੇ ਹੋਣ ਲੱਗ ਗਏ, ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਗੁਜ਼ਰੇ ਹੋਏ।
ਬਿਲ
ਸਿਰਫ ਇੱਕ ਨਾਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਟਰੈਕਟਰ ਵੀ ਠੀਕ ਆ, ਕੁਝ ਟਰਾਲੀ 'ਚ ਲੱਗਿਆ, ਕੁਝ ਬੱਸ ਦੇ ਵਿੱਚ ਨਾਰਮਲ ਹੋਇਆ।
ਹੂੰ
ਪਰ ਹਾਂ ਚਲੋ ਇਹ ਗੱਲਾਂ ਚੱਲਦੀਆਂ ਨੇ ਜੀ,
ਹਰਜਾਨਾ ਭਰ ਦਿੰਦੇ।
ਹੂੰ ਹੂੰ
ਹਰਜਾਨਾ ਭਰ ਦਿੰਦੇ ਜੋ ਵੀ ਖਰਚਾ ਹੋਇਆ, ਪਰ ਉਹਨਾਂ ਨੇ ਕੀ ਆ ਬਦਮਾਸ਼ੀ ਦਿਖਾਈ ਆ, ਕੀ ਦਿਖਾਇਆ ਜੀ ਅਸੀਂ ਨਹੀਂ। ਉਹ ਇੱਕ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਹਦਾ ਤੁਹਾਡੇ ਸਾਹਮਣੇ ਹੈ ਉਹ ਲਾਸ਼ ਲੈ ਜੇ ਲੈ ਕੇ ਗਏ ਨੇ।
ਹੂੰ ਹੂੰ
ਤਿੰਨ ਘੰਟੇ ਦੀ ਲਾਸ਼ ਜੋ ਕਿ ਇੱਥੇ ਰੋਲ ਰਹੀ ਆ, ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ, ਨਾ ਕੋਈ ਵਾਸਤਾ, ਹਾਂ ਨਾ ਕੋਈ ਨਾ ਬੱਸ ਵਾਲਾ ਆਇਆ, ਨਾ ਕੋਈ ਬੱਸ ਕਨੈਕਟਰ।
ਹੂੰ
ਚਲੋ ਜੇ ਤੁਹਾਡੇ ਤੋਂ ਕੋਈ ਸੱਟ ਵੇਟ ਵੱਜ ਵੀ ਗਈ ਤਾਂ ਤੁਸੀਂ ਉਹਨੂੰ ਹ ਹਸਪਤਾਲ ਲੈ ਕੇ ਜਾਓ ਜੀ। ਹੋ ਵੀ ਗਿਆ ਆਪਾਂ ਕਹੋ, ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ ਸੱਟ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ ਹਸ।
ਹੂੰ ਇਹ ਬੱਸ ਕਿੰਨਾ ਦੀ ਸੀ ਜੀ?
ਬਸ ਜੀ ਢਿੱਲੋਂ ਬੱਸ ਲਿਖਿਆ ਹੋਇਆ, ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ।
ਹੂੰ।
ਤੇ ਇਹ ਇੱਥੋਂ ਦੋਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ, ਤੇ ਉਹ ਹੋਇਆ।
ਕਿਹੜਾ ਰੋਡ, ਕਿਹੜਾ, ਕਿੱਥੇ ਹੋਇਆ ਐਕਸੀਡੈਂਟ?
ਇਹ ਜੀ ਮਾਧਪੁਰ ਰੋਡ ਦੇ ਉੱਤੇ ਹੋਇਆ ਜੀ।
ਕੀ
ਠੀਕ ਹੈ, ਕੀ
ਮਾ
ਮੰਗ ਕੀ ਹੁਣ ਆਪਣੀ?
ਮੰਗ ਕਰ
ਮੰਗ ਜੀ ਇਨਸਾਫ।
ਬਸ।
ਇੱਕ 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 ਬੰਦੇ ਦੇ ਬਦਲੇ ਕੀ ਹੋ ਸਕਦਾ? ਇੱਕ ਇਨਸਾਫ ਹੀ ਚਾਹੀਦਾ ਜੀ ਸਾਨੂੰ ਤਾਂ। ਉਹ ਉਸ ਇਨਸਾਨ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ ਜੋ ਪਤਾ ਲੱਗਿਆ, ਤੇ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਇੱਕ ਆਪਦਾ ਕਰਕੇ ਇੱਕ ਖਾ ਰਿਹਾ ਸੀਗਾ, ਤੇ ਇਸ ਤਰੀਕੇ ਨਾਲ ਲਤੜਦੀ ਹੈ ਤਾਂ ਮਤਲਬ ਇਹ ਇੱਕ ਗੁੰਡਾਗਰਦੀ ਹੋ ਗਈ।
ਹੂੰ
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿ ਕਾਰਵਾਈ ਤਾਂ ਜੀ ਪਰਚਾ ਹੋਵੇ ਉਹਨਾਂ ਦੇ, ਇਨਸਾਫ ਜੋ ਵੀ ਇਨਸਾਫ। ਇਹ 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 ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ, ਇਹ ਇਹ ਤਿੰਨ ਸੌ ਦੋ ਹੈ, ਤਿੰਨ ਸੌ ਦੋ ਹੈ, ਮਰਡਰ ਹੈ ਇੱਕ।
ਤਿੰਨ ਸੌ। ਬਿਲਕੁਲ
ਮ- ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇੱਕ ਇਹੋ ਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੀਏ ਦਰਿੰਦਗੀ ਹੈ, ਦਰਿੰਦਗੀ ਤੋਂ ਉੱਪਰ ਕੋਈ ਕੋਈ
ਬਿਲਕੁਲ
ਟਰੈਕਟਰ ਦਾ ਮੂਹਰੇ ਲੰਘ ਗਿਆ ਜੀ, ਝਰੀਟ ਵੀ ਨਹੀਂ ਆਈ ਟਰੈਕਟਰ ਦੇ ਕਰਕੇ ਮਾੜਾ ਜਿਹਾ ਬੰਦੇ ਦੇ ਐਕਸੀਡੈਂਟ ਦੇ ਵਿੱਚ ਤਾਂ ਝਰੀਟ ਵੀ ਨਹੀਂ ਆਈ।
ਕੋਈ ਕੋਈ ਲਾਗ ਡਾਟ ਨਹੀਂ, ਕੋਈ ਬਦ- ਕੋਈ ਹੋਰ ਨਹੀਂ ਜੀ, ਹਨਾ ਜੀ। ਆਪਾਂ ਇੱਕ ਤਾਂ ਕਹਿੰਦੇ ਆ ਵੀ ਕਿਸੇ ਬੰਦੇ ਦੀ ਕੋਈ ਲਾਗ ਡਾਟ, ਫਿਰ ਵੀ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ। ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਅਰਜ਼ ਕਰਦੇ ਹਾਂ ਵੀ ਇਨਸਾਫ ਮਿਲੇ, ਇਨਸਾਫ ਪੂਰੇ।
ਬਿਲਕੁਲ। ਠੀਕ ਠੀਕ ਠੀਕ।
ਬਾਕੀ ਆਪਣੇ ਆ ਤੁਹਾਨੂੰ।
ਮੌਤ ਹੋਈ ਹੈ ਚਾਲਕ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੱਸ ਆ ਰਹੀ ਸੀ ਜੀ ਇੱਧਰੋਂ ਮਾਦਪੁਰ ਸਾਈਡ ਤੋਂ, ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈ- ਟਰੈ- ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਦਪੁਰ ਨੂੰ, ਆਹਮੋ ਸਾਹਮਣੇ ਟੱਕਰ ਹੋਈ ਆ ਜੀ।
ਹੂੰ।
ਟਰੈਕਟਰ ਅੱਗੇ ਲੰਘ ਗਿਆ ਸੀ, ਪਿੱਛੇ ਟਰਾਲੀ ਉਹਦੇ ਫਰੰਟ ਤੇ ਫਸ ਗਈ ਬੱਸ ਦੇ। ਉਹਦੇ ਜਿਹੜਾ ਕਿ ਟਰੈਕਟਰ ਚਾਲਕ ਆ ਮਨਜੀਤ ਸਿੰਘ, ਉਹਦੀ ਡੈੱਡ ਬੋਡੀ ਪਈ ਆ ਟਰੈਕਟਰ ਦੇ ਟਾਇਰਾਂ ਕੋਲੇ ਜੀ। ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ, ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰ ਦਾਂਗੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਤੇ ਕੰਡਕਟਰ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਤਾ।
ਹਾਂਜੀ, ਉਹ ਕਹਿ ਰਹੇ ਨੇ ਜੀ।